ਜੀ ਹਾਂ ਦੋਸਤੋ, ਮੈਂ ਪਹੁੰਚ ਚੁੱਕਿਆ ਇੱਕ ਆਪਣੀ ਨਵੀਂ ਕੰਟਰੀ ਵਿੱਚ। ਕੰਟਰੀ ਦਾ ਨਾਮ ਹੈ ਚਾਈਨਾ। ਚਾਈਨਾ ਦੇ ਤੁਹਾਨੂੰ ਅੱਜ ਮੈਂ ਆਪਣਾ ਫਸਟ ਇੰਪ੍ਰੈਸ਼ਨ ਦੱਸ ਦਿੰਦਾ। ਜਦੋਂ ਅਸੀਂ ਪਹੁੰਚੇ ਸੀ ਏਅਰਪੋਰਟ ਤੋਂ, ਤੇ ਏਅਰਪੋਰਟ ਤੇ ਇਹਨਾਂ ਨੇ ਸਾਡਾ ਇਮੀਗ੍ਰੇਸ਼ਨ ਨਾ ਸਮੂਥ ਕਿਹਾ, ਉਹਨੇ ਸਿਰਫ ਕਿਹਾ ਆਪਣੇ ਫਿੰਗਰਪ੍ਰਿੰਟ ਲਾਓ ਤੇ ਅੱਗੇ ਜਾਓ। ਮੈਨੂੰ ਬੜਿਆਂ ਨੇ ਬੋਲਿਆ ਸੀ ਬੜਾ ਹਾਰਡ ਹੁੰਦਾ। ਭਾਜੀ ਮੈਨੂੰ ਆਪ ਕਹਿੰਦੇ ਵੇ, ਕਹਿੰਦੇ ਤੇਰੀ ਕਿਸਮਤ ਚੰਗੀ ਆ, ਤੇਰਾ ਬੜਾ ਵਧੀਆ ਇਮੀਗ੍ਰੇਸ਼ਨ ਹੋ ਗਿਆ, ਨਾ ਇੱਕ ਵੀ ਕੁਐਸਚਨ ਪੁੱਛਿਆ ਨਾ ਕੁਛ, ਤੇ ਤੂੰ ਬੜੀ ਜਲਦੀ ਐਂਟਰ ਹੋ ਗਿਆ। ਇਹ ਆ ਕੁਛ ਇੱਥੇ ਦੀਆਂ ਗਲੀਆਂ ਤੇ ਆਪਾਂ ਭਾਈ ਤੇ ਮੈਂ ਭੁੱਖ ਲੱਗੀ ਸੀ ਕੁਛ ਤੇ ਕੇਲੇ ਲੈ ਕੇ ਜਾ ਰਹੇ ਹਾਂ ਭਾਈ। ਅੱਜ ਤੁਹਾਨੂੰ ਚਾਈਨਾ ਦੀ ਆਪਾਂ ਮਾਰਕੀਟਸ ਵਗੈਰਾ ਵੀ ਥੋੜ੍ਹੀ ਬਹੁਤ ਐਕਸਪਲੋਰ ਕਰ ਦਾਂਗੇ, ਕਿਉਂਕਿ ਮੇਰਾ ਫਸਟ ਡੇ ਆ ਤੇ ਆਪਾਂ ਉੱਠੇ ਸਵੇਰ ਦੀ ਫਲਾਈਟ ਸੀ ਸਾਡੀ, ਸਵੇਰੇ ਆਪਾਂ ਲੈਂਡ ਹੋ ਗਏ ਸੀ ਕੋਈ 4 ਵਜੇ ਤੇ ਅਰਾਊਂਡ 6 ਵਜੇ ਅਸੀਂ ਹੋਟਲ 'ਚ ਆ ਗਏ ਸੀ। ਉਦੋਂ ਸੁੱਤੇ ਪਏ ਆ। ਹੁਣ ਸ਼ਾਮ ਦੇ ਵੱਜ ਗਏ 5। 5 ਵਜੇ ਦਾ ਮਾਹੌਲ ਕੁਛ ਇੱਦਾਂ ਦਾ ਹੁੰਦਾ ਇੱਥੇ ਦਾ। ਤੇ ਹੁਣ ਥੋੜ੍ਹੀ ਬਹੁਤ ਜੋ ਵੀ ਚੀਜ਼ਾਂ ਆਪਾਂ ਕਰਨੀ, ਮਨੀ ਐਕਸਚੇਂਜ ਵਗੈਰਾ ਕਰਵਾਉਣੀ ਹੈ, ਸਭ ਤੋਂ ਪਹਿਲਾਂ ਕੰਮ ਭਾਈ ਕੋਲ ਨਾ ਅਲੀ ਪੇ ਆ। ਅਗਰ ਤੁਸੀਂ ਆ ਰਹੇ ਹੋ ਚਾਈਨਾ ਵਿੱਚ, ਅਲੀ ਪੇ ਆਪਣੇ ਕੋਲ ਜ਼ਰੂਰ ਰੱਖਿਓ, ਜੇ ਤੁਹਾਡਾ ਕਾਰਡ ਕੂਡ ਵਗੈਰਾ ਐਡ ਹੋ ਜਾਂਦਾ। ਤੇ ਤੁਸੀਂ ਦੇਖੋ ਰੋਡ 'ਤੇ ਮੈਂ ਜਾ ਰਿਹਾ, ਲੋਕਾਂ ਨੇ ਨਾ ਇੱਥੇ ਟਿਕਟੋਕ ਦਾ ਬੜਾ ਸ਼ੌਕੀਨ ਨੇ ਲੋਕੀ। ਸਾਹਮਣੇ ਮੁੰਡੇ ਨੇ ਕੈਮਰਾ ਰੱਖਿਆ ਹੋਇਆ, ਉਹ ਆਪਣੀ ਟਿਕਟੋਕ ਬਣਾ ਰਿਹਾ। ਮੇਬੀ ਟਿਕਟੋਕ ਤੋਂ ਅਰਨਿੰਗ ਇਹਨਾਂ ਦੀ ਹੱਲੇ ਵੀ ਅੱਛੀ ਹੁੰਦੀ ਹੈ। ਸਾਡੇ ਇੰਡੀਆ 'ਚ ਤਾਂ ਬੈਨ ਹੈ, ਬਟ ਇੱਥੇ ਹੱਲੇ ਵੀ ਲੋਕੀ ਕਰਦੇ ਨੇ। ਇਹ ਆ ਜੀ ਕੁਝ ਇੱਥੇ ਦੀ ਮਾਰਕੀਟਸ, ਜਿਹੜੀ ਇਲੈਕਟ੍ਰੋਨਿਕ ਮਾਰਕੀਟ ਕਿਹਾ ਜਾਂਦਾਂਗੇ ਅਸੀਂ। ਦੇਖੋ ਆਈਫੋਨ ਦਾ ਨਾ ਇੱਕ ਮੈਂ ਵੀਡੀਓ ਦੇਖੀ ਚਾਈਨਾ 'ਚ, ਇੱਥੇ ਤੁਸੀਂ ਨਾ ਆਪਣਾ ਆਈਫੋਨ ਲੈ ਕੇ ਆ ਰਹੇ ਹੋ, ਆਈ ਮੀਨ ਟੂ ਸੇ ਤੁਸੀਂ ਇੱਥੇ ਆਪਣਾ 10,000 ਰੁਪਏ ਦੇ ਵਿੱਚ ਆਈਫੋਨ ਖੁਦ ਬਣਾ ਸਕਦੇ ਹੋ। ਅਲੱਗ-ਅਲੱਗ ਜਗ੍ਹਾ ਤੋਂ ਜਾ ਕੇ ਪਾਰਟਸ ਖਰੀਦੋ, ਪਾਰਟਸ ਖਰੀਦ ਕੇ ਇਹਨਾਂ ਨੂੰ ਦਿਓ, ਉਹਨੇ ਕੋਈ ਰਾਣੇ ਤੁਹਾਡੇ 50 ਜਾਂ 100 RMB, ਜਿਹੜੀ ਕਿ ਇੱਥੇ ਦੀ ਯੁਆਨ ਕਰੰਸੀ ਹੈਗੀ ਹੈ ਚਾਈਨਾ ਦੀ, ਉਹਨੇ ਤੁਹਾਨੂੰ ਪੂਰਾ ਆਈਫੋਨ ਬਣਾ ਕੇ ਦੇਣਾ ਵਿਦਇਨ 10,000 ਰੁਪਏ 'ਚ। ਤੇ ਇਹ ਵੀ ਬੜੀ ਵਧੀਆ ਗੱਲ ਹੈ, ਇੰਡੀਆ 'ਚ ਇੱਦਾਂ ਦੀ ਚੀਜ਼ਾਂ ਚੱਲਦੀਆਂ ਨਹੀਂ ਇੰਡੀਆ 'ਚ। ਇਹ ਹੈ ਜੀ ਇੱਥੇ ਦੀ ਕੁਛ ਮਾਰਕੀਟਸ ਜਿਹੜੀ ਕਿ ਆਈਫੋਨ ਲਈ ਕਾਫੀ ਮਸ਼ਹੂਰ ਜਾਣੀ ਜਾਂਦੀ ਹੈ। ਤੇ ਅਗਰ ਤੁਸੀਂ ਇੱਥੇ ਆ ਕੇ ਆਈਫੋਨ ਲੈਣਾ ਚਾਹੁੰਦੇ ਹੋ, ਤੁਹਾਨੂੰ ਮੈਂ ਰੇਟ ਵੀ ਦੱਸ ਦਿੰਦਾ ਮੈਂ। ਰੇਟ ਅਰਾਊਂਡ ਅਗਰ ਤੁਸੀਂ 13 ਪ੍ਰੋ ਲੈ ਰਹੇ ਹੋ 128 GB ਦਾ, ਤੁਹਾਨੂੰ ਇੰਡੀਆ ਦੇ ਸਿਰਫ 25,000 'ਚ ਮਿਲ ਜੂਗਾ। ਬਹੁਤ ਸਸਤੇ ਆ, ਬਟ ਇਹਨਾਂ 'ਚ ਨਾ ਕੁਛ ਕਮੀਆਂ ਹੁੰਦੀਆਂ, ਉਹ ਉਹਨਾਂ ਨੂੰ ਪੂਰੀ ਕਰਨੀ, ਮਤਲਬ ਤੁਸੀਂ ਸਮਝੋ ਡਿਫੈਕਟਿਵ ਹੀ ਹੁੰਦੇ ਨੇ ਆਲਮੋਸਟ, ਤੇ ਉਹਨਾਂ ਨੂੰ ਠੀਕ ਕਰਕੇ ਰਿਪੇਅਰ ਕਰਕੇ ਰੱਖੇ ਹੁੰਦੇ ਆ। ਤੇ ਬਾਕੀ ਬਹੁਤ ਵੱਡੀ ਬਿਲਡਿੰਗ ਹੈ ਤੇ ਇੱਥੇ ਤੁਹਾਨੂੰ ਮੈਂ ਹੋਰ ਵੀ ਉੱਪਰ ਚੀਜ਼ਾਂ ਦਿਖਾਉਂਦਾ ਵਾਂ। ਇੱਥੇ ਸਾਰਾ ਹੀ ਇਹੀ ਕੰਮ ਇਲੈਕਟ੍ਰੋਨਿਕ ਦਾ। ਚਾਈਨਾ ਅਗਰ ਤੁਸੀਂ ਆ ਰਹੇ ਹੋ ਤੇ ਇਲੈਕਟ੍ਰੋਨਿਕ ਦਾ ਸਮਾਨ ਤੁਹਾਨੂੰ ਸਭ ਬਹੁਤ ਵਧੀਆ ਮਿਲੇਗਾ ਤੇ ਲੋਕੀ ਇੱਥੇ ਬਹੁਤ ਜ਼ਿਆਦਾ ਰਿਸਪੈਕਟਫੁਲ ਹੈ। ਮੈਂ ਜੀ ਉਸ ਮਾਰਕੀਟ ਚੋਂ ਬਾਹਰ ਨਿਕਲ ਕੇ ਪਹੁੰਚ ਚੁੱਕਾ ਹਾਂ। ਇੱਥੇ ਇੱਕ ਨਾ ਇੱਕ ਲੋਰੂ ਪੋਰਟ ਕਰਕੇ ਕੁਛ ਨਾਮ ਹੈ, ਤੇ ਇਹ ਨਾ ਪੋਰਟ ਹੁਣ ਇੱਥੇ ਮੈਂ ਖੜਾ ਚਾਈਨਾ 'ਚ, ਇਹਦੇ ਪਿੱਛੇ ਹੈਗਾ ਬਿਲਕੁਲ ਮਕਾਓ ਤੇ ਹਾਂਗਕਾਂਗ। ਇਹ ਹਾਂਗਕਾਂਗ ਦਾ ਬਾਰਡਰ ਹੈਗਾ ਵਾ। ਜਿੱਦਾਂ ਆਪਣੇ ਬਾਰਡਰ ਹੁੰਦੇ ਉੱਥੇ, ਉੱਧਰ ਦਾ ਬਾਰਡਰ ਨਹੀਂ ਹੁੰਦਾ, ਪੋਰਟ ਹੈ ਇੱਥੇ। ਜਿਹੜੇ ਜਾਂ ਆਪਣੇ ਕਿਸ਼ਤੀਆਂ ਹੁੰਦੀਆਂ, ਕਿਸ਼ਤੀਆਂ ਥਰੂ ਜਾਂਦੇ ਨੇ। ਇਹਨਾਂ ਦਾ ਜਿਹੜਾ ਬਾਰਡਰ ਆ ਉਹ ਪਾਣੀ ਦੇ ਵਿੱਚ ਹੈ ਤੇ ਕਿਸ਼ਤੀਆਂ ਥਰੂ ਅੱਗੇ ਜਾਂਦੇ ਆ। ਐਂਡ ਜਿਹੜੀ ਤੁਹਾਨੂੰ ਮੈਂ ਮਾਰਕੀਟ ਦਿਖਾਈ ਪਹਿਲੇ, ਮਾਰਕੀਟ ਦੇ ਵਿੱਚ ਕੁਛ ਨਹੀਂ ਸੀ, ਬਸ ਆਈਫੋਨਸ ਵਗੈਰਾ ਸੀਗੇ, ਉਹਨਾਂ ਦੀ ਤਾਰਾਂ, ਡਾਟਾ ਕੇਬਲ। ਅਗਰ ਤੁਸੀਂ ਆਈਫੋਨ ਤੋਂ ਲੈ ਕੇ ਜਾ ਰਹੇ ਹੋ, ਕਾਫੀ ਸਸਤਾ ਮਿਲਦਾ। ਐਂਡ ਆਈਫੋਨ ਦਾ ਇੱਦਾਂ ਸੀ, ਅਗਰ ਤੁਸੀਂ ਲੈ ਰਹੇ ਹੋ 13 ਪ੍ਰੋ ਮੈਕਸ ਲੈ ਰਹੇ ਹੋ ਜਾਂ 14 ਪ੍ਰੋ ਲੈ ਰਹੇ ਹੋ, ਉਹ ਤੁਹਾਨੂੰ ਇੰਡੀਆ ਦੇ ਸਿਰਫ 25,000 ਦੇ ਅਰਾਊਂਡ ਮਿਲ ਜਾਂਦਾ, 25 ਤੋਂ 30,000 ਦੇ ਵਿੱਚ। 2000 ਮੈਂ 25 ਦੀ ਗੱਲ ਕਰਦਾ ਪਿਆ, ਇਸ ਟਾਈਮ ਇਹ ਰੇਟ ਚੱਲਦਾ ਪਿਆ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ, ਮੈਂ ਪਹਿਲਾ ਦਿਨ ਸੀ ਮੇਰਾ ਚਾਈਨਾ ਦਾ, ਐਂਡ ਇੱਥੇ ਲੋਕੀ ਕਾਫੀ ਹਸਮੁਖ ਨੇ, ਹੈਲਪਫੁਲ ਨੇ, ਤੇ ਮੈਨੂੰ ਤਾਂ ਉੱਦਾਂ ਹੀ ਕੋਈ ਦੇਖਦਾ ਉਹ ਖੁਸ਼ ਹੋ ਜਾਂਦਾ ਮੇਰੇ ਵੱਲ, ਪੂਰੀ ਗੱਲ ਕਰਦਾ। ਤੇ ਇੱਥੇ ਮੈਂ ਮੈਟਰੋ 'ਚ ਵੀ ਆ ਰਿਹਾ ਸੀਗਾ, ਇੱਕ ਲੇਡੀ ਮੇਰੇ ਵੱਲ ਦੇਖ ਕੇ ਹੱਸਦੀ ਪਈ ਸੀ, ਮੈਂ ਪਤਾ ਨਹੀਂ ਕੀ ਹੋਇਆ। ਮੈਨੂੰ ਕਹਿਤਾ ਨੀ ਹਾਓ, ਇੱਥੇ ਹੈਲੋ ਨੂੰ ਕਹਿੰਦੇ ਨੀ ਹਾਓ, ਤੇ ਉਹ ਅੱਗੋਂ ਇੰਗਲਿਸ਼ ਬੋਲਣ ਲੱਗ ਪਈ। ਉਹ ਮੈਨੂੰ ਕਹਿੰਦੀ, ਤੇਰੀ ਇੰਗਲਿਸ਼ ਇੰਨੀ ਵਧੀਆ ਵਾ, ਜਿੱਦਾਂ ਯੂਕੇ ਜਾਂ ਅਮਰੀਕਾ ਵਾਲੇ ਬੋਲਦੇ, ਤੂੰ ਵੀ ਉੱਦਾਂ ਬੋਲਦਾ। ਮੈਂ ਹੈਰਾਨ, ਮੈਂ ਕਿਹਾ ਇੰਨੀ ਵਧੀਆ ਤੇ ਤੈਨੂੰ ਦੇਖੀ ਨਹੀਂ। ਉਹ ਮੈਂ ਥੋੜ੍ਹੇ ਬਹੁਤ ਵਰਡਸ ਇੱਦਾਂ ਮਤਲਬ ਥੋੜ੍ਹੇ ਬੋਲੇ ਹੋਣੇ, ਪਤਾ ਨਹੀਂ ਕੀ ਹੋਇਆ ਜਾਂ ਫਿਰ ਵੈਸੇ। ਹੁਣ ਇਹ ਹੈ ਕਿ ਦੇਖੋ, ਮੈਨੂੰ ਉਹ ਚੀਜ਼ ਦਾ ਪਤਾ ਨਹੀਂ ਸੀ ਇਹਨੇ ਕਿਉਂ ਦਾ ਚੀਜ਼ ਬੋਲੀ, ਬਟ ਮੈਨੂੰ ਲੱਗਦਾ ਰਿਸਪੈਕਟ ਕਰਨ ਵਾਸਤੇ ਉਹ ਚੀਜ਼ਾਂ ਇੱਦਾਂ ਦੀ ਕਰਦੇ ਨੇ। ਇਹਦੇ ਬਿਲਡਿੰਗ ਦੇ ਪਿੱਛੇ ਹੈਗਾ ਹਾਂਗਕਾਂਗ ਦਾ ਬਾਰਡਰ, ਬਿਲਕੁਲ ਸਮੂਥ ਹੁੰਦਾ ਵਾ, ਬਟ ਜਿਹੜੇ ਪੰਜਾਬੀ ਆ ਉਹ ਲੈ ਨਹੀਂ ਸਕਦੇ ਵੀਜ਼ਾ ਅਰਾਈਵਲ ਆਪਣੇ ਇੰਡੀਅਨਸ ਦਾ, ਬਟ ਪੰਜਾਬੀ ਜਿਹੜੇ ਵੀਜ਼ਾ ਇੱਥੇ ਲੈਣਾ ਪੈਂਦਾ ਵਾ। ਜਿਹੜੇ ਨਾ ਇੱਕ ਵੀਜ਼ਾ ਅਰਾਈਵਲ ਉਹਨਾਂ ਵਾਸਤੇ ਇੱਥੇ ਨਾ ਇੱਕ ਪ੍ਰੀ ਰਜਿਸਟ੍ਰੇਸ਼ਨ ਫਾਰਮ ਭਰਨਾ ਪੈਂਦਾ। ਜਿਹੜਾ ਫੋਰਮ ਹੈਗਾ ਵਾ, ਫੋਰਮ ਆਪਣੇ ਪੰਜਾਬੀ ਤੇ ਹਰਿਆਣਵੀ ਦਾ 110% ਰਿਜੈਕਟ ਕਰਦੇ ਆ, ਪਤਾ ਨਹੀਂ ਕਿਉਂ। ਇਸ ਕਰਕੇ ਮੈਂ ਹਾਂਗਕਾਂਗ ਨਹੀਂ ਜਾ ਪਾਵਾਂਗਾ। ਮੇਰਾ ਬਹੁਤ ਦਿਲ ਸੀ, ਮੈਂ ਭਾਈ ਨੂੰ ਵੀ ਕਿਹਾ, ਮੈਂ ਕਿਹਾ ਚੱਲਦੇ ਹਾਂ, ਬਟ ਕਹਿੰਦੇ ਵੀਜ਼ਾ ਲੈਣਾ ਪੈਣਾ ਇੰਡੀਆ ਤੋਂ ਜਾ ਕੇ ਵਾਪਿਸ। ਇੱਧਰ ਵੀ ਆਪਾਂ ਟਰਾਈ ਕਰ ਸਕਦੇ ਹਾਂ ਐਮਬੈਸੀ 'ਚੋਂ, ਬਟ ਦਿਨ ਬਹੁਤ ਖਰਾਬ ਹੋਣਗੇ। ਇਹ ਤੋਂ ਚੰਗਾ ਮੈਂ ਅਗਲੀ ਵਾਰੀ ਪੂਰਾ ਪਲਾਨ ਬਣਾ ਕੇ ਆਵਾਂਗਾ, ਆਪਾਂ ਇੱਥੇ ਸਾਰੀ ਕੰਟਰੀ ਆਪਾਂ ਤੁਹਾਨੂੰ ਘੁਮਾਵਾਂਗੇ। ਤੇ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਚਾਈਨਾ ਬਹੁਤ ਹੀ ਜ਼ਿਆਦਾ ਵਧੀਆ ਕੰਟਰੀ ਹੈ। ਇਮੀਗ੍ਰੇਸ਼ਨ ਇੰਨਾ ਮੇਰਾ ਸਮੂਥ ਗਿਆ, ਮੈਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੇ। ਬਸ ਉਹਨਾਂ ਨੇ ਇੱਕੋ ਗੱਲ ਬੋਲੀ ਸੀ ਕਿ ਤੁਸੀਂ ਕਿਸ ਵਾਸਤੇ ਆ ਰਹੇ ਹੋ? ਮੈਂ ਬੋਲਿਆ ਇੰਜੋਏ ਕਰਨ ਵਾਸਤੇ ਆ ਰਿਹਾ ਤੇ ਘੁੰਮਣ ਫਿਰਨ ਵਾਸਤੇ, ਤੇ ਉਹ ਨੋਰਮਲ ਜਿਹਾ ਕੁਐਸਚਨ ਸੀ, ਵੈਸੇ ਬੋਲਦੇ ਤੇ ਭੇਜਤਾ ਅੱਗੇ ਮੈਨੂੰ। ਤੇ ਬਾਹਰ ਵੀ ਮੈਂ ਗਿਆ, ਇਮੀਗ੍ਰੇਸ਼ਨ ਆਫਿਸਰ ਉੱਥੇ ਖੜ੍ਹੇ ਸੀਗੇ ਤੇ ਉਹਨਾਂ ਨੇ ਮੇਰੇ ਨਾਲ ਗੱਲਾਂ ਕਾਫੀ ਕੀਤੀਆਂ। ਇੱਕ ਚੀਜ਼ ਦੀ ਹੋਰ ਪ੍ਰੋਬਲਮ ਹੈਗੀ ਇੱਥੇ ਲੈਂਗੁਏਜ ਬੈਰੀਅਰ ਦੀ। ਇੱਥੇ ਇਹਨਾਂ ਨੂੰ ਕਿਸੇ ਨੂੰ ਇੰਗਲਿਸ਼ ਨਹੀਂ ਆਉਂਦੀ। ਇੰਗਲਿਸ਼ ਬੋਲਦੇ ਆ 100 ਵਿੱਚੋਂ 10% ਸ਼ੈਂਜਨ ਦੇ ਅੰਦਰ। ਅਗਰ ਤੁਸੀਂ ਇਹਨਾਂ ਦੇ ਪੁਰਾਣੇ ਕੋਈ ਪਿੰਡਾਂ ਪੁੰਡਾਂ ਵਾਲੀ ਸਾਈਡ ਜਾਓਗੇ, ਉੱਥੇ ਕੋਈ ਨਹੀਂ ਬੋਲਦਾ ਇੰਗਲਿਸ਼, ਤੁਹਾਨੂੰ ਗੂਗਲ ਟਰਾਂਸਲੇਟ ਕਰਨਾ ਹੀ ਪਏਗਾ। ਇੱਕ ਹੋਰ ਚੀਜ਼, ਉੱਥੇ ਨੈੱਟ ਦਾ ਥੋੜ੍ਹਾ ਇਸ਼ੂ ਆ, VPN ਤੁਹਾਨੂੰ ਲੈ ਕੇ ਆਉਣਾ ਪੈਣਾ ਇੰਡੀਆ ਤੋਂ, ਐਂਡ ਤੁਸੀਂ ਇਹ ਗੂਗਲ ਟਰਾਂਸਲੇਟ ਜ਼ਰੂਰ ਆਫਲਾਈਨ ਡਾਊਨਲੋਡ ਕਰਕੇ ਲੈ ਕੇ ਆਇਓ। ਤੁਹਾਡਾ ਇੱਥੇ ਅਗਰ ਨੈੱਟ ਵੀ ਨਾ ਚੱਲੇ ਜਾਂ ਕੁਛ ਇਸ਼ੂ ਆਉਂਦਾ ਤੇ ਤੁਸੀਂ ਉਹ ਜਾ ਕੇ ਲੈ ਸਕਦੇ ਹੋ। ਅੱਜ ਦੀ ਵੀਡੀਓ ਮੈਨੂੰ ਪਤਾ ਨਹੀਂ ਕੋਈ ਖਾਸ ਨਹੀਂ ਸੀ, ਬਿਲਕੁਲ ਛੋਟੀ ਜਿਹੀ ਵੀਡੀਓ ਬਣਾਈ ਸੀ। ਮੈਂ ਫੂਡ ਵੀ ਪੈਕ ਕਰਾ ਲਿਆ ਸੀਗਾ। ਪਿੱਛੇ ਨਾ ਇੱਕ ਸੀਗਾ ਦੀਵਾਨੇ ਖਾਸ ਕਰਕੇ ਨਾਮ ਸੀ ਪਾਕਿਸਤਾਨੀ ਰੈਸਟੋਰੈਂਟ ਦਾ, ਐਂਡ ਉੱਧਰ ਖਾਧਾ ਕੁਛ, ਦੋ ਜਣੇ ਸੀ ਅਸੀਂ, ਦੋ ਸਬਜ਼ੀਆਂ ਪੰਜ ਨਾਨ ਮੰਗਵਾਏ ਸੀ ਅਤੇ ਥੋੜ੍ਹਾ ਜਿਹਾ ਪੈਕ ਵੀ ਕਰਵਾ ਲਿਆ। ਸਾਨੂੰ ਅਰਾਊਂਡ ਪਿਆ ਇੰਡੀਆ ਦਾ 1000 1100 ਮੇਰੇ ਹਿਸਾਬ ਨਾਲ। ਅਗਰ ਤੁਸੀਂ ਚਾਈਨਾ ਜਾ ਰਹੇ ਹੋ, ਦੀਵਾਨੇ ਖਾਸ ਸਰਚ ਕਰਕੇ ਉਸ ਰੈਸਟੋਰੈਂਟ 'ਤੇ ਜ਼ਰੂਰ ਜਾਇਓ। ਅਗਰ ਤੁਸੀਂ ਉੱਥੇ ਦਾ ਫੂਡ ਇੰਜੋਏ ਕਰਨਾ ਚਾਹੁੰਦੇ ਹੋ ਮੇਰੀ ਵੀਡੀਓਜ਼ 'ਤੇ, ਤੁਸੀਂ ਇੰਸਟਾਗ੍ਰਾਮ 'ਤੇ ਆ ਕੇ ਮੈਨੂੰ ਫੋਲੋ ਜ਼ਰੂਰ ਕਰਿਓ, ਉੱਥੇ ਮੈਂ ਸਟੋਰੀ ਨਾਲ ਦੇ ਨਾਲ ਹੀ ਪਾਉਂਦਾ ਵਾਂ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਤਾਂ ਕਮੈਂਟ ਜ਼ਰੂਰ ਕਰਿਓ।